ਆਪਣੇ ਆਪ ਨੂੰ ਨਾ ਐਨ ਹੈਲਦੀ ਰੱਖਣਾ। ਇਹਦਾ ਜੂਸ, ਇਹਨੂੰ ਕਮ ਸੇ ਕਮ ਜੂਸ ਨਹੀਂ ਤਾਂ ਤੁਸੀਂ ਯਾਰ ਐਦੇ ਐਦੇ ਲੈ ਸਕਦੇ। ਸਿਆਲ ਸਿਆਲ ਤਾਂ ਬਹੁਤ ਵਧੀਆ ਚੀਜ਼ ਹੁੰਦੀ ਆ। ਆਹ ਕੁਦਰਤੀ ਆ, ਦੇਖ ਲਓ ਵੀ ਜਿਹੜੀ ਕੁਦਰਤੀ ਚੀਜ਼ ਵਾ। ਆਹ ਦੱਸੋ ਵੀ ਐਨ ਰੰਗ ਲਾਲ ਕਰਤਾ ਨਾ, ਇਹ ਕੁਦਰਤੀ ਪਰਮਾਤਮਾ ਵੱਲੋਂ ਕਹਿ ਲਓ ਵੀ ਜਿਹੜਾ ਆਪਣੀ ਸਾਨੂੰ ਮਿੱਟੀ ਸਾਨੂੰ ਇੰਨਾ ਕੁਝ ਦਿੰਦੀ ਆ। ਅਸੀਂ ਮਿੱਟੀ ਖਰਾਬ ਕਰਨੇ ਪਰ ਹੋਣਾ ਬਸ ਕੈਮੀਕਲ ਠੋਕ ਠੋਕ ਕੇ, ਕਿਉਂਕਿ ਪੈਸੇ ਦੌੜ ਲੱਗ ਗਏ। ਇਹਦੇ ਫਾਇਦੇ ਕੀ ਆ? ਇਹਦੇ ਵਿੱਚ ਮੈਗਨੀਸ਼ੀਅਮ, ਇਹਦੇ ਵਿੱਚ ਦੋਸਤੋ ਜਿਹੜਾ ਤੁਹਾਡਾ ਡਾਈਜੈਸਟ ਕਰਨ ਦੇ ਵਿੱਚ ਖੂਨ, ਤੁਹਾਡਾ ਖਾਣਾ ਆ ਤੇ ਤੁਹਾਡਾ ਖੂਨ ਆ ਜਿਹੜਾ ਕੈਸਟਰੋਲ ਸਹੀ ਰੱਖਦਾ ਤੇ ਤੁਹਾਨੂੰ ਪੌਸ਼ਟਿਕ ਤੱਤ ਦਿੰਦਾ ਇਹ। ਤੇ ਇੰਨੇ ਕੁ ਪੌਸ਼ਟਿਕ ਤੱਤ ਵਾ ਨਾ ਇਹਦੇ ਵਿੱਚ, ਮਤਲਬ ਕਹਿ ਲਓ ਵੀ ਤੁਸੀਂ ਜੇ ਰੋਜ਼ ਇੱਕ ਚੁਕੰਦਰ ਖਾਓ ਨਾ ਤੇ ਹਸਪਤਾਲ ਤੁਹਾਡਾ ਜਾਣਾ ਬੰਦ ਹੋ ਜਾਵੇ। ਤੰਦਰੁਸਤ ਬੰਦੇ ਜਿਹੜੇ ਐਨ ਜਿਹੜੇ ਸਿਆਲਾਂ ਨੂੰ ਖਾ ਖਾ ਕੇ ਸਾਗ ਨਾ ਫਿਰ ਉਹ ਜਦੋਂ ਧੂੰਆਂ ਛੱਡਦੇ ਆ ਪਿੱਛੇ ਤੇ, ਆਹ ਚੁਕੰਦਰ ਜ਼ਰੂਰ ਖਾਇਆ ਕਰੋ, ਉਹਨਾਂ ਨੂੰ ਜ਼ਰੂਰ ਦਿਆ ਕਰੋ। ਤੇ ਇੱਕ ਇਹਦੇ ਨਾਲ ਇਹ ਫਾਇਦਾ ਹੋ ਜਾਂਦਾ ਵੀ ਤੁਹਾਡਾ ਖੂਨ ਸਾਫ਼ ਰਹਿੰਦਾ ਤੇ ਤੁਹਾਡਾ ਕੋਲੈਸਟਰੋਲ ਸਹੀ ਰਹਿੰਦਾ ਤੇ ਤੁਹਾਡੇ ਖੂਨ ਦੇ ਵਿੱਚ ਜਿਹੜੇ ਸੈੱਲ ਆ ਨਵੇਂ, ਉਹ ਬਣਨੇ ਦੇ ਵਿੱਚ ਦੋਸਤੋ ਤੁਹਾਡਾ ਬਹੁਤ ਫਾਇਦਾ ਕਰਦੇ ਆ। ਕਮੈਂਟ ਕਰਿਓ ਥੱਲੇ ਵੀ ਕਿਹੜੇ ਕਿਹੜੇ ਮੁਲਕ ਦੇ ਵਿੱਚ ਇਹ ਨਹੀਂ ਹੁੰਦਾ। ਧੰਨਵਾਦ।